Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੋਹੜੀ ਦਾ ਤਿਉਹਾਰ ਹੈ ਤਾਂ ਲੋਹੜੀ ਦਾ ਤਿਉਹਾਰ ਜਿਹੜੇ ਪਤੰਗਬਾਜ਼ ਹੁੰਦੇ ਨੇ, ਉਹਨਾਂ ਨੂੰ ਪੂਰਾ ਸਾਲ ਜਿਹੜਾ ਕਿ ਇਸ ਦਿਨ ਦਾ ਇੰਤਜ਼ਾਰ ਹੁੰਦਾ ਹੈ। ਤਾਂ ਅੱਜ ਪਤੰਗਬਾਜ਼ੀ ਨੇ ਜਿਹੜੇ ਕਰ ਰਹੇ ਨੇ ਲੋਹੜੀ ਦੇ ਤਿਉਹਾਰ ਤੇ। ਤਾਂ ਤਸਵੀਰਾਂ ਤੁਹਾਨੂੰ ਪਹਿਲਾਂ ਆਸਮਾਨ ਦੀਆਂ ਵੀ ਦਿਖਾਵਾਂਗੇ। ਆਸਮਾਨ ਦੇ ਉੱਤੇ ਪਤੰਗ ਜਿਹੜੇ ਕਿ ਅੱਜ ਉੱਡਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਮੌਸਮ ਨੇ ਥੋੜਾ ਜਿਹਾ ਪਤੰਗਬਾਜ਼ਾਂ ਦੇ ਚਿਹਰੇ ਤੇ ਨਾਮੋਸ਼ੀ ਜ਼ਰੂਰ ਲਿਆਂਦੀ, ਪਰ ਉਸ ਦੇ ਬਾਵਜੂਦ ਵੀ ਪਤੰਗਬਾਜ਼ ਜਿਹੜੇ ਨੇ ਡਟੇ ਹੋਏ ਨੇ, ਲੋਹੜੀ ਦੇ ਤਿਉਹਾਰ ਦਾ ਪੂਰਾ ਜਿਹੜਾ ਕਿ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੁਝ ਨੌਜਵਾਨ ਇੱਥੇ ਪਤੰਗਬਾਜ਼ੀ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ, ਲੋਹੜੀ ਦਾ ਤਿਉਹਾਰ ਆ, ਪਤੰਗਬਾਜ਼ੀ ਕੀਤੀ ਜਾ ਰਹੀ, ਹਾਲਾਂਕਿ ਮੌਸਮ ਅੱਜ ਸਹੀ ਨਹੀਂ ਹੈਗਾ, ਉਸ ਦੇ ਬਾਵਜੂਦ ਫਿਰ ਵੀ ਪਤੰਗਬਾਜ਼ੀ ਕਰ ਰਹੇ ਹੋ?
ਵੀਰੇ, ਮੌਸਮ ਦਾ ਕੀ ਆ, ਹੁਣ ਪਤੰਗ ਤਾਂ ਉਡਾਉਣੇ ਹੀ ਆ। ਹਰ ਸਾਲ ਦੀ ਤਰ੍ਹਾਂ ਉਡਾਉਂਦੇ ਰਹੇ ਆ, ਹੁਣ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਡਾਉਣੇ ਹੀ ਪੈਣੇ ਆ। ਇਹ ਕਰਕੇ ਹਵਾ ਨਾ ਹੋਵੇ ਜਿੱਦਾਂ ਵੀ, ਚਲੋ ਮਹਾਰਾਜ ਦਾ ਭਾਣਾ ਮੰਨ ਕੇ ਆਪਾਂ ਗੁੱਡੇ ਜ਼ਰੂਰ ਉਡਾਉਣੇ ਆ।
ਇੰਜੋਏ ਹੋ ਰਿਹਾ ਪੂਰਾ ਲੋਹੜੀ ਦਾ?
ਹਾਂਜੀ ਵੀਰੇ, ਹੋ ਰਿਹਾ, ਹੋ ਰਿਹਾ।
ਸਵੇਰੇ ਕਿੰਨੇ ਵਜੇ ਉੱਠ ਗਏ ਸੀ ਫਿਰ ਪਤੰਗ ਉਡਾਉਣ?
ਅਸੀਂ ਤਾਂ ਰਾਤ ਦੇ ਨਹੀਂ ਸੁੱਤੇ, ਤਲਾਵਾਂ ਪਾਣ ਡੇ ਸੀ ਪੂਰੀ ਰਾਤ।
ਸਾਰੀ ਰਾਤ ਤਲਾਵਾਂ ਪਾਉਂਦੇ ਰਹੇ। ਇੱਕ ਪਤੰਗ ਦੀ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਪਤੰਗ ਵੀ ਜਿਹੜੇ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਪਏ ਹੋਏ ਨੇ। ਅੱਛਾ, ਫਿਰ ਪੂਰੀ ਰਾਤ ਜਾਣੀ ਕਿ ਸੁੱਤੇ ਹੀ ਨਹੀਂ ਵੀ ਇੰਨੇ ਐਕਸਾਈਟਡ ਸੀਗੇ ਕੱਲ?
ਹਾਂਜੀ, ਬਸ ਇਸ ਚੀਜ਼ ਕਰਕੇ, ਲੋਹੜੀ ਕਰਕੇ ਹੀ ਸੀਗਾ ਸਾਨੂੰ। ਇੱਕ ਇਹੀ ਹੁੰਦਾ ਕਿ ਚੱਲ ਲੋਹੜੀ ਵਧੀਆ ਢੰਗ ਨਾਲ ਮਨਾਈਏ। ਬਾਕੀ ਜਿੰਨਾ ਹੋ ਸਕੇ ਚਾਈਨਾ ਡੋਰ ਤੋਂ ਪਰਹੇਜ਼ ਰੱਖੋ, ਧਾਗੇ ਵਾਲੀ ਡੋਰ ਨੂੰ ਜਿੰਨਾ ਹੋ ਸਕੇ ਪ੍ਰਮੋਟ ਕਰੋ, ਕਿਉਂ ਆਪਣਾ ਹੀ ਨੁਕਸਾਨ ਹੈ। ਕੱਲ ਨੂੰ ਆਪਾਂ ਵੀ ਰੋਡਾਂ ਤੇ ਚੱਲਣਾ ਵਾ ਜਾਂ ਕਿਤੇ ਚੱਲਣਾ ਵਾ, ਕੱਲ ਨੂੰ ਆਪਣਾ ਵੀ ਨੁਕਸਾਨ ਹੈ। ਇਹ ਸੋਚੋ ਕਿ ਸਾਡਾ ਵੀ ਪਰਿਵਾਰ ਰੋਡ ਤੇ ਨਿਕਲਦਾ ਜਾਂ ਅਸੀਂ ਵੀ ਨਿਕਲਦੇ ਹਾਂ, ਕੱਲ ਨੂੰ ਸਾਡੇ ਨਾਲ ਇਸ ਚੀਜ਼ ਨੂੰ ਕੋਈ ਅਣਗਹਿਲੀ ਨੂੰ ਸਾਹਮਣਾ ਕਰਨਾ ਪਵੇ।
ਬਹੁਤ ਵਧੀਆ ਮੈਸੇਜ ਦਿੰਦੇ ਹੋਏ ਨਜ਼ਰ ਆ ਰਹੇ। ਕੁਝ ਹੋਰ ਨੌਜਵਾਨ ਵੀ ਨੇ ਇੱਥੇ। ਬਾਈ ਜੀ, ਲੋਹੜੀ ਦਾ ਤਿਉਹਾਰ ਹੈ, ਲੋਹੜੀ ਦਾ ਤਿਉਹਾਰ ਮਨਾ ਰਹੇ ਹੋ ਫਿਰ ਤਾਂ ਤਲਾਵਾਂ ਪਾਣੀ ਬੜੀ ਮੁਸ਼ਕਲ ਹੁੰਦੀ ਹੈ ਅੱਜ ਦੇ ਦਿਨ, ਹੈ ਨਾ?
ਹਾਂਜੀ, ਬਹੁਤ ਜ਼ਿਆਦਾ ਜੀ। ਰਾਤੀ ਅਸੀਂ ਵੀ 3 ਵਜੇ ਤੱਕ ਜਾਗਦੇ ਰਹੇ ਹਾਂ ਤਲਾਵਾਂ ਪਾਉਣ ਲਈ। ਹੁਣ ਸਾਲ ਬਾਅਦ ਤਿਉਹਾਰ ਆਉਂਦਾ ਤੇ ਬਣਾਉਣਾ ਤਾਂ ਜ਼ਰੂਰੀ ਹੈ, ਸਾਰੇ ਮਨਾਉਂਦੇ ਨੇ। ਬਟ ਹਾਂ, ਹਵਾ ਕਰਕੇ ਥੋੜੀ ਦਿੱਕਤ ਆਈ ਸਵੇਰੇ ਪਤੰਗ ਉਡਾਉਣ 'ਚ, ਬਟ ਹੁਣ ਵਧੀਆ ਚੱਲ ਰਹੀ ਹੈ, ਉਹ ਫੁੱਲ ਇੰਜੋਏ ਕਰ ਰਹੇ ਆ।
ਇੰਜੋਏ ਹੋ ਰਿਹਾ ਪੂਰਾ ਹੁਣ?
ਹਾਂਜੀ, ਬਹੁਤ ਜ਼ਿਆਦਾ ਜੀ।
ਮੌਸਮ ਨੇ ਥੋੜਾ ਜਿਹਾ ਖਰਾਬ ਕੀਤਾ ਹੈ।
ਹਾਂਜੀ, ਕੀਤਾ ਸਵੇਰੇ ਬਹੁਤ ਕੀਤਾ ਮੌਸਮ ਨੇ ਖਰਾਬ, ਬਟ ਹੁਣ ਬਹੁਤ ਵਧੀਆ।
ਤਾਂ ਬਿਲਕੁਲ ਕੁਝ ਹੋਰ ਵੀ ਇੱਥੇ ਨੌਜਵਾਨ ਨੇ। ਬਾਈ ਜੀ, ਪਤੰਗ ਉਡਾ ਰਹੇ ਹੋ ਸਵੇਰ ਦੇ, ਤਾਂ ਬੱਚੇ ਵੀ ਤੁਸੀਂ ਦੇਖ ਸਕਦੇ ਹੋ, ਛੋਟੇ ਬੱਚੇ ਵੀ ਇੱਥੇ ਇੰਜੋਏ ਕਰ ਰਹੇ ਨੇ। ਤਾਂ ਇੱਕ ਹਾਂਜੀ, ਕਿੱਦਾਂ ਫਿਰ ਇੰਜੋਏ ਹੋ ਰਿਹਾ ਲੋਹੜੀ ਦਾ ਪੂਰਾ?
ਹਾਂਜੀ ਜੀ, ਪੂਰਾ ਇੰਜੋਏ ਹੋ ਰਿਹਾ ਹੈ।
ਕਿੰਨੇ ਵਜੇ ਸਵੇਰੇ ਪਤੰਗ ਉਡਾਉਣ ਲੱਗੇ ਫਿਰ?
ਆਪਾਂ 7-8 ਵਜੇ ਉੱਠ ਗਏ ਸੀਗੇ ਜੀ, ਉਦੋਂ ਤੋਂ ਹੀ ਸ਼ੁਰੂ ਹੋ ਗਏ ਸੀਗੇ।
ਕਿੰਨੇ ਵਜੇ ਵਧਾਏ ਜਾਣਗੇ ਫਿਰ?
ਆਪਾਂ 8 8:30 ਵਜੇ ਤੱਕ ਸ਼ੁਰੂ ਕਰਤਾ ਸੀਗਾ।
ਸ਼ਾਮ ਤੱਕ ਕਿੰਨੇ ਵਜੇ ਤੱਕ ਵਧਾਣੇ ਹੁਣ?
ਸ਼ਾਮ ਸਾਡਾ ਕੁਝ ਪਤਾ ਨਹੀਂ, 7 7:30 ਵਜੇ ਤੱਕ ਵਧਾਵਾਂਗੇ ਸ਼ਾਮੀ ਵੀ।
ਤੇ ਪਤੰਗਬਾਜ਼ੀ ਹੋ ਰਹੀ ਹੈ?
ਹਾਂਜੀ।
ਕਿੰਨਾ ਕੁ ਇੰਜੋਏ ਕਿੰਨਾ ਕੁ ਹੋ ਰਿਹਾ, ਮਜ਼ਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ
ਹੁਣ ਸ਼ਾਮ ਨੂੰ ਕਿੰਨੇ ਵਜੇ ਤੱਕ ਵਧਾਣੇ ਆ ਫਿਰ ਪਤੰਗ?
7, 7:30 ਵਜੇ ਤੱਕ।
7:30 ਵਜੇ ਤੱਕ ਵਧਾਣੇ ਆ, ਹਨੇਰੇ ਪੈਣ ਤੇ ਵੀ।
ਹਾਂਜੀ।
ਤਾਂ ਬਿਲਕੁਲ ਕੁਝ ਨੌਜਵਾਨ ਤੁਸੀਂ ਦੇਖ ਸਕਦੇ ਹੋ ਜੋ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਾਈ ਜੀ, ਪੂਰਾ ਫਿਰ ਉਤਸ਼ਾਹ ਲੋਹੜੀ ਦਾ ਅੱਜ?
ਹਾਂਜੀ ਬਾਈ ਜੀ, ਜ਼ਰੂਰ ਜੀ, ਲੱਗੇ ਹੋਏ ਆ ਪਤੰਗ ਉਡਾਉਣ। ਬਾਕੀ ਵੇਖਦੇ ਕਦੋਂ ਤੱਕ ਉੱਡਦੇ ਕਦੋਂ ਨਹੀਂ। ਬਾਕੀ ਹਵਾ ਤੇ ਰੋਕਿਆ, ਕਦੀ ਬਦਲ ਜਾਂਦਾ, ਕਦੀ ਕਿੱਧਰ ਨੂੰ ਕਦੀ ਕਿੱਧਰ ਨੂੰ, ਉਹਦੇ ਕਰਕੇ ਬੜਾ ਔਖਾ ਹੁੰਦਾ।
ਮੌਸਮ ਸਵੇਰ ਦੇ ਕਰਵਟ ਲੈ ਰਿਹਾ, ਹਵਾ ਇੱਕ ਪਾਸੇ ਦੀ ਨਹੀਂ ਹੋ ਰਹੀ ਹੈ।
ਧੁੰਦ ਬੜੀ, ਧੁੰਦ ਜੀ ਉਡਾਈ ਗਏ ਫਿਰ ਉਡਾਉਣੇ ਤਾਂ ਪੈਣੇ ਸੀਗੇ। ਹੁਣ ਰਾਤ ਦੀਆਂ ਤਲਾਵਾਂ ਪਾਈਆਂ ਘੱਟੋ ਘੱਟ 300-400 ਪਤੰਗ ਨੂੰ, ਤਾਂ ਕਰਕੇ ਫਿਰ।
ਬਿਲਕੁਲ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਅਸਮਾਨ ਦੀਆਂ ਵੀ। ਤਾਂ ਹਾਲਾਂਕਿ ਮੌਸਮ ਹੈ ਜਿਹੜਾ ਕਿ ਉਹ ਠੀਕ ਨਹੀਂ ਹੈ, ਹਵਾ ਬਿਲਕੁਲ ਨਹੀਂ ਚੱਲ ਰਹੀ, ਉਸ ਕਰਕੇ ਜਿਹੜੇ ਪਤੰਗਬਾਜ਼ ਨੇ ਉਹਨਾਂ ਨੂੰ ਦਿੱਕਤ ਜ਼ਰੂਰ ਆ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਪਤੰਗਬਾਜ਼ ਜਿਹੜੇ ਕਿ ਡਟੇ ਹੋਏ ਨੇ, ਵੱਡੀ ਗਿਣਤੀ ਦੇ ਵਿੱਚ ਘਰਾਂ ਦੀਆਂ ਛੱਤਾਂ ਤੇ ਚੜ੍ਹੇ ਹੋਏ ਨੇ, ਤਾਂ ਲੋਹੜੀ ਦਾ ਜਿਹੜਾ ਕਿ ਤਿਉਹਾਰ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਨੌਜਵਾਨਾਂ 'ਚ ਲੋਹੜੀ ਨੂੰ ਲੈ ਕੇ ਇੰਨਾ ਜ਼ਿਆਦਾ ਉਤਸ਼ਾਹ ਸੀ ਕਿ ਕਿਹਾ ਜਾ ਰਿਹਾ ਹੈ ਕਿ ਸਾਰੀ ਰਾਤ ਸੁੱਤੇ ਨਹੀਂ, ਪਤੰਗਾਂ ਨੂੰ ਤਲਾਵਾਂ ਜਿਹੜੇ ਕਿ ਪਾਉਂਦੇ ਰਹੇ ਔਰ ਨਾਲ ਦੀ ਨਾਲ ਇੱਕ ਚੰਗਾ ਸੁਨੇਹਾ ਦਿੰਦੇ ਹੋਏ ਨਜ਼ਰ ਆਏ ਨੇ ਨੌਜਵਾਨ। ਉਹ ਇਹ ਕਹਿ ਰਹੇ ਨੇ ਕਿ ਧਾਗੇ ਵਾਲੀ ਡੋਰ ਦੇ ਨਾਲ ਜਿਹੜੇ ਕਿ ਪਤੰਗ ਨੇ ਉਹ ਉਡਾਣੇ ਚਾਹੀਦੇ ਨੇ, ਕਿਉਂਕਿ ਚਾਈਨਾ ਡੋਰ ਹੈ ਜਿਹੜੀ ਕਿ ਅਕਸਰ ਨੁਕਸਾਨ ਕਰਦੀ ਹੈ, ਕਈ ਲੋਕਾਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣੇ ਪੈਂਦੇ ਨੇ, ਕਈ ਵਾਰ ਲੋਕਾਂ ਨੂੰ ਸੱਟਾਂ ਵੀ ਲੱਗ ਜਾਂਦੀਆਂ ਨੇ। ਤੇ ਇਸ ਨੂੰ ਲੈ ਕੇ ਵੀ ਨੌਜਵਾਨਾਂ ਦੇ ਵੱਲੋਂ ਇੱਕ ਖਾਸ ਮੈਸੇਜ ਦਿੱਤਾ ਗਿਆ ਹੈ ਕਿ ਚਾਈਨਾ ਡੋਰ ਦਾ ਜਿਹੜਾ ਕਿ ਇਸਤੇਮਾਲ ਹੈ ਉਹ ਨਾ ਕੀਤਾ ਜਾਵੇ ਔਰ ਧਾਗੇ ਵਾਲੀ ਡੋਰ ਦਾ ਹੀ ਇਸਤੇਮਾਲ ਕੀਤਾ ਜਾਵੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।